ਜ਼ਿਲਾ ਤਰਨਤਾਰਨ ਵਿਖੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਿੱਚ ਜ਼ਿਲਾ ਪ੍ਰਧਾਨ ਹਰਜੀਤ ਸਿੰਘ ਸੰਧੂ ਦੀ ਅਗਵਾਈ ਹੇਠ ਇੱਕ ਮੀਟਿੰਗ ਹੋਈ, ਜਿਸ ਵਿੱਚ ਪ੍ਦੇਸ਼ ਸਪੋਕਸਮੈਨ ਸੰਜੇ ਕਪੂਰ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸੰਜੇ ਕਪੂਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਪਾਰਟੀ ਦੇ ਅਹੁਦੇਦਾਰਾਂ ਅਤੇ ਵਰਕਰਾਂ ਨਾਲ ਹੋਈ ਮੀਟਿੰਗ ਦੌਰਾਨ ਬਜਟ ਬਾਰੇ ਜਾਣਕਾਰੀ ਦਿੱਤੀ ਗਈ ਹੈ ਅਤੇ ਦੱਸਿਆ ਗਿਆ ਹੈ ਕਿ ਇਸ ਬਜਟ ਵਿੱਚ ਪੰਜਾਬ ਲਈ ਬਹੁਤ ਕੁਝ ਹੈ, ਪਰ ਵਿਰੋਧੀ ਇਸ ਬਾਰੇ ਗਲਤ ਪ੍ਰਚਾਰ ਕਰ ਰਹੇ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਾਰਟੀ ਦੇ ਆਗੂ ਅਤੇ ਵਰਕਰ ਮੌਜੂਦ ਸਨ।
ਦੇਖੋ, ਸਾਡਾ ਬਜਟ ਆਇਆ ਸੀ ਹੁਣ ਪਿੱਛੇ, ਤੁਹਾਡੀ ਜਾਣਕਾਰੀ ਚ ਹੋਏਗਾ, ਤੇ ਓਪੋਜੀਸ਼ਨ ਨੇ, ਵਿਰੋਧੀ ਪਾਰਟੀਆਂ ਨੇ ਬੜਾ ਰੌਲਾ ਪਾਇਆ ਹੋਇਆ ਸੀ ਕਿ ਇਹ ਬਜਟ ਦੇ ਵਿੱਚ ਦੇਸ਼ ਦੀ ਜਨਤਾ ਲਈ ਕੁਝ ਨਹੀਂ ਹੈਗਾ। ਸੋ ਪਾਰਟੀ ਨੇ ਇੱਕ ਡਿਸੀਜਨ ਲਿੱਤਾ ਕਿ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਬਜਟ ਨੂੰ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈਗਾ ਔਰ ਲੋਕਾਂ ਨੂੰ ਦੱਸਣਾ ਚਾਹੀਦਾ ਹੈਗਾ ਵਾ ਕਿ ਕੀ ਕੀ ਫਾਇਦੇ ਬਜਟ ਦੇ ਵਿੱਚ ਹੈਗੇ ਹੈ, ਤਾਂ ਕਿ ਲੋਕਾਂ ਨੂੰ ਉਸ ਚੀਜ਼ ਦਾ ਐਡਵਾਂਟੇਜ ਮਿਲ ਸਕੇ। ਕਿਉਂਕਿ ਇਸ ਬਜਟ ਦੇ ਵਿੱਚ ਆਪਾਂ ਯੁਵਾ ਵਰਗ ਤੇ ਬੜਾ ਫੋਕਸ ਕੀਤਾ ਹੈਗਾ ਵਾ, ਔਰ ਤੋਂ ਇਲਾਵਾ ਕਿਸਾਨੀ ਤੇ ਫੋਕਸ ਕੀਤਾ ਹੈਗਾ ਵਾ, ਔਰ ਤੋਂ ਇਲਾਵਾ ਮਿਡਲ ਕਲਾਸ ਨੂੰ ਬਹੁਤ ਐਡਵਾਂਟੇਜ ਇਸ ਬਜਟ ਦੇ ਵਿੱਚ ਮਿਲੇ ਹੈ। ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਬਹੁਤ ਕੰਮ ਹੋ ਰਿਹਾ ਹੈ, ਇੰਡਸਟਰੀਅਲ ਡਿਵੈਲਪਮੈਂਟ ਲਈ ਬਹੁਤ ਕੰਮ ਹੋ ਰਿਹਾ ਹੈ। ਰੈਦਰ ਕੋਈ ਵਰਗ ਐਸਾ ਨਹੀਂ ਹੈਗਾ ਜਿਹਨੂੰ ਇਸ ਬਜਟ ਦੇ ਵਿੱਚ ਆਪਾਂ ਛੱਡਿਆ ਹੋਵੇ। ਸੋ ਸਾਡਾ ਬੇਸਿਕਲੀ ਪਾਰਟੀ ਦਾ ਮੰਤਵ ਇਹ ਹੈਗਾ ਸੀ ਕਿ ਲੋਕਾਂ ਨੂੰ ਬਜਟ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ, ਜਾਣਕਾਰੀ ਰਹਿਣਾ ਚਾਹੀਦਾ ਹੈ ਔਰ ਜਿਹੜੇ ਵਿਰੋਧੀ ਦਲ ਇਹਦਾ ਇੱਕ ਦੁਸ਼ਪ੍ਰਚਾਰ ਕਰਦੇ ਪਏ ਹੈਗੇ ਹੈ ਕਿ ਬਜਟ 'ਚ ਕੁਝ ਨਹੀਂ ਹੈ, ਇਸ ਜਿਹੜਾ ਦੁਸ਼ਪ੍ਰਚਾਰ ਹੈ ਉਹਨੂੰ ਤੋੜਨਾ ਚਾਹੀਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੇ ਤਾਂ ਇੱਕ ਗੱਲ ਸਮਝਣ ਦੀ ਜ਼ਰੂਰਤ ਹੈਗੀ ਕਿ ਇਹ ਜਿਹੜਾ ਬਜਟ ਹੈ ਨਾ, ਇਹ ਪੰਜਾਬ ਦਾ ਬਜਟ ਨਹੀਂ, ਇਹ ਦੇਸ਼ ਦਾ ਬਜਟ ਹੈ। ਦੇਸ਼ ਦਾ ਬਜਟ ਦੇਸ਼ ਦੀ ਡਿਵੈਲਪਮੈਂਟ ਲਈ ਦਿੱਤਾ ਜਾਂਦਾ ਹੈਗਾ ਵੈ। ਪੰਜਾਬ ਦੇ ਬਜਟ ਦੀ ਗੱਲ ਉਸ ਦਿਨ ਆਪਾਂ ਕਰਾਂਗੇ ਜਦੋਂ ਪੰਜਾਬ ਗਵਰਨਮੈਂਟ ਉਹ ਬਜਟ ਨੂੰ ਲੈ ਕੇ ਆਏਗੀ। ਦੂਸਰੀ ਗੱਲ, ਸੈਂਟਰ ਲਈ ਕਈ ਸਕੀਮਾਂ ਹੁੰਦੀਆਂ ਜਿਹੜੀਆਂ ਸੈਂਟਰਲੀ ਸਪਾਂਸਰਡ ਹੁੰਦੀਆਂ, ਜਿਹਦੇ ਵਿੱਚ ਸੈਂਟਰ ਦਾ ਸ਼ੇਅਰ 60% ਤੋਂ ਲੈ ਕੇ 100% ਹੁੰਦਾ ਵੈ। ਉਹ ਸਕੀਮਾਂ ਸਾਰੀ ਸਟੇਟਾਂ ਲਈ ਖੁੱਲੀਆਂ ਹੁੰਦੀਆਂ ਹੈਗੀਆਂ। ਸਟੇਟ ਗਵਰਨਮੈਂਟ ਆਪਣੀ ਸਕੀਮ ਬਣਾਵੇ, ਸਕੀਮ ਬਣਾ ਕੇ ਸੈਂਟਰ ਨੂੰ ਪ੍ਰਪੋਜ਼ਲ ਦੇਵੇ ਤੇ ਆਪਣਾ ਕੰਟਰੀਬਿਊਸ਼ਨ ਪਾਵੇ, ਸੈਂਟਰ ਉਹਨੂੰ ਉਹਦਾ ਕੰਟਰੀਬਿਊਸ਼ਨ ਦੇਗੀ।
ਅੱਜ ਉਚੇਚੇ ਤੌਰ ਤੇ ਮੈਂ ਧੰਨਵਾਦੀ ਹਾਂ, ਜ਼ਿਲਾ ਤਰਨ ਤਾਰਨ ਦੇ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਦੇਸ਼ ਪ੍ਰਵਕਤਾ ਸ਼੍ਰੀ ਸੰਜੇ ਕਪੂਰ ਜੀ ਪਹੁੰਚੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਆ ਕੁਝ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਹੇਠ ਜਿਹੜਾ ਬਜਟ ਰਿਲੀਜ਼ ਕੀਤਾ ਗਿਆ, ਉਹਦੇ ਬਾਬਤ ਜਿਹੜਾ ਹੈ ਵਿਰੋਧੀ ਧਿਰ ਵੱਲੋਂ ਬੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਕੂੜ ਪ੍ਰਚਾਰ ਕੀਤੇ ਗਏ ਸੀ। ਉਸ ਬਜਟ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੂਰੇ ਹੀ ਸਮੁੱਚੇ ਦੇਸ਼ ਦਾ ਖਿਆਲ ਰੱਖਦੇ ਹੋਏ ਕਿ ਕੇਂਦਰ ਵੱਲੋਂ ਜਿਹੜੀ ਜੋ ਵੀ ਸਕੀਮਾਂ ਨੇ, ਇੱਕ ਇੱਕ ਵਰਕਰ ਤੱਕ, ਇੱਕ ਇੱਕ ਲੋਕ ਤੱਕ ਪਹੁੰਚਣ, ਉਸ ਦੇ ਸਬੰਧ ਦੇ ਵਿੱਚ, ਉਸ ਦੀ ਜਾਣਕਾਰੀ ਦੇਣ ਦੇ ਵਿੱਚ ਕਿ ਇਸ ਬਜਟ ਦੇ ਵਿੱਚ ਸਾਡੇ ਪੰਜਾਬ ਦੇ ਹੱਕ ਦੇ ਵਿੱਚ, ਪੂਰੇ ਦੇਸ਼ ਦੇ ਹੱਕ ਦੇ ਵਿੱਚ ਕੀ ਕੀ ਹੈ, ਉਹਦੇ ਬਾਰੇ ਜਿਹੜਾ ਖੁੱਲ੍ਹ ਕੇ ਅੱਜ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ, ਸਮੁੱਚੇ ਵਰਕਰਾਂ ਨੂੰ ਸ੍ਰੀ ਸੰਜੇ ਕਪੂਰ ਜੀ ਜਿਹੜੇ ਉਚੇਚੇ ਤੌਰ ਤੇ ਸੰਬੋਧਨ ਕਰਕੇ ਉਹਨਾਂ ਨੂੰ ਜਾਣਕਾਰੀ ਦਿੱਤੀ।